ਹਾਂਜੀ ਮੇਰੇ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਮੈਂ Lakhwinder sandhu ਸੀਰਵਾਲੀ ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਰਾਤ ਪਿੰਡ ਸੀਰਵਾਲੀ, ਬਲਾਕ ਸ੍ਰੀ ਮੁਕਤਸਰ ਸਾਹਿਬ ਤੇ ਥਾਣਾ ਸ੍ਰੀ ਬਰੀਵਾਲਾ, ਕਿਸਾਨਾਂ ਦੀਆਂ ਮੋਟਰਾਂ ਤੇ ਧਾਵੇ ਬੋਲੇ ਚੋਰਾਂ ਨੇ। ਕਾਫੀ ਚਿਰ ਹੋ ਗਿਆ ਸੀ, ਬਚਾਅ ਸੀ ਇਹਨਾਂ ਗੱਲਾਂ ਦਾ, ਸਾਡੇ ਏਰੀਏ ਦੇ ਵਿੱਚ ਟਰਾਂਸਫਾਰਮਰ ਦੀ ਚੋਰੀ ਰੁਕੀ ਹੋਈ ਸੀ। ਤਿੰਨ ਚਾਰ ਟਰਾਂਸਫਾਰਮਰ ਜ਼ਿਮੀਂਦਾਰ ਦੱਸਦੇ ਆ, ਹੋ ਸਕਦਾ ਜਿਵੇਂ ਜਿਵੇਂ ਪੜਤਾਲ ਕੀਤੀ ਵੱਧ ਵੀ ਨਿਕਲ ਸਕਦੇ ਆ। ਆ ਤੁਹਾਡੇ ਸਾਹਮਣੇ ਤਸਵੀਰ ਵੇਖ ਲਿਓ ਕਿ ਇਕੱਲੇ ਖੋਖੇ ਛੱਡੇ ਆ, ਬਾਕੀ ਤਾਂਬਾ ਵਿੱਚੋਂ ਕੱਢ ਕੇ ਲੈ ਗਏ ਆ। ਮੌਕੇ ਦੀਆਂ ਤਸਵੀਰਾਂ ਨੇ ਇਹ ਤੇ ਫਸਲ ਜ਼ਿਮੀਂਦਾਰ ਦੇ ਖੇਤ 'ਚ ਖੜੀ ਆ। ਕੁਦਰਤੀ ਚਲੋ ਅੱਜ ਨਹਿਰ ਦਾ ਕੱਸੀ ਦਾ ਪਾਣੀ ਵੀ ਚੱਲੀ ਜਾਂਦਾ ਹੈ, ਪਾਣੀ ਚੱਲੀ ਜਾਂਦਾ ਤੇ ਪਾਣੀ ਝੋਨੇ ਦੇ ਵਿੱਚ ਇਸ ਵੇਲੇ ਖੜਾ, ਆਪਾਂ ਨਹੀਂ ਕਹਿ ਸਕਦੇ ਪਾਣੀ ਨਹੀਂ ਹੈਗਾ, ਪਰ ਜਿਹੜੇ ਚੋਰ ਨੇ ਉਹ ਚੋਰ ਆਪਦੀਆਂ ਵਾਰਦਾਤਾਂ ਕਰਨ ਤੋਂ ਬਾਜ਼ ਨਹੀਂ ਆ ਰਹੇ। ਵੇਖੋ ਉਹਨਾਂ ਦੇ ਕਿੱਡੇ ਹੌਸਲੇ ਨੇ, ਉਹ ਇਹ ਨਹੀਂ ਡਰਦੇ ਇਸ ਗੱਲ ਤੋਂ ਕਿ ਜ਼ਿਮੀਂਦਾਰ ਜੇ ਖੇਤ ਆ ਗਿਆ ਤੇ ਸਾਡਾ ਕੀ ਬਣੂਗਾ। ਬੇਫਿਕਰ ਨੇ ਚੋਰ ਇਹ। ਇਸ ਵੀਡੀਓ ਦੇ ਜ਼ਰੀਏ ਥਾਣਾ ਬਰੀਵਾਲਾ ਦੀ ਮਾਨਯੋਗ ਪੁਲਿਸ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਥੋੜਾ ਜਿਹਾ ਗਸ਼ਤ ਨੂੰ ਜਿਹੜਾ ਵਧਾਇਆ ਜਾਵੇ। ਜਿਹੜੀ ਪੁਲਿਸ ਦਾ ਹੂਟਰ ਹੁੰਦਾ ਨਾ, ਇੱਕ ਤਰਾਹ ਕੱਢ ਦਿੰਦਾ ਚੋਰ ਦਾ, ਮੰਨ ਲਓ ਭਾਵੇਂ ਕਦੋਂ ਵੀ ਕਿਤੋਂ ਵੀ ਟੱਪੇ। ਤੇ ਬੜੀ ਮੁਸ਼ਕਲ ਨਾਲ ਇਹ ਟਰਾਂਸਫਾਰਮ ਮਿਲਦੇ ਆ। ਨੁਕਸਾਨ ਜ਼ਿਮੀਂਦਾਰ ਦਾ ਵੀ ਹੈ, ਸਰਕਾਰ ਦਾ ਨੁਕਸਾਨ ਵੀ ਹੈ, ਕਿਉਂ ਟਰਾਂਸਫਾਰਮ ਸਰਕਾਰ ਨੂੰ ਇਹ ਦੇਣੇ ਪੈਂਦੇ ਆ ਜ਼ਿਮੀਂਦਾਰ ਨੂੰ। ਬਹੁਤ ਮਾੜੀ ਗੱਲ ਆ ਇਹ। ਇੱਕ ਮੈਂ ਤੁਹਾਡੇ ਵੀਡੀਓ ਦੇ ਜ਼ਰੀਏ ਬੇਨਤੀ ਕਰਦਾ ਕਿ ਜਿਹੜੇ ਚੋਰਾਂ ਦਾ ਪਤਾ ਲੱਗਦਾ, ਜਿਹੜੇ ਸਾਡੇ ਪਿੰਡਾਂ ਦੇ ਪਤਵੰਤੇ ਆ, ਉਹ ਮਿਹਰਬਾਨੀ ਕਰਕੇ ਯਾਰ ਇਹਨਾਂ ਦੀ ਮਗਰ ਪੈਰਵਾਈ ਨਾ ਕਰਿਆ ਕਰੋ। ਜਿਵੇਂ ਸਰਕਾਰ ਨੇ ਹੁਣ ਨਸ਼ਿਆਂ ਨੂੰ ਠੱਲ ਪਾਉਣ ਲਈ ਇੱਕ ਉਪਰਾਲਾ ਕੀਤਾ ਨਾ, ਜੇ ਤੁਸੀਂ ਪਿੰਡਾਂ ਦੇ ਪਤਵੰਤੇ ਥੋੜਾ ਜਿਹਾ ਉਪਰਾਲਾ ਇਹ ਵੀ ਕਰ ਲਓ ਕਿ ਅਸੀਂ ਚੋਰਾਂ ਦੀ ਮਦਦ ਨਹੀਂ ਕਰਨੀ, ਤੇ ਇਹ ਚੋਰਾਂ ਦੀ ਕੀ ਐਸੀ ਤੈਸੀ ਚੋਰੀਆਂ ਕਰਨ। ਮੇਰੇ ਸਤਿਕਾਰਯੋਗ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਸਾਡੇ ਪ੍ਰਸ਼ਾਸਨ ਤੱਕ, ਸਾਡੀਆਂ ਸਰਕਾਰਾਂ ਤੱਕ ਇਹ ਵੀਡੀਓ ਸਾਡੀ ਪਹੁੰਚ ਜੇ। ਤੇ ਜਿਵੇਂ ਇੱਕ ਨਸ਼ਿਆਂ ਨੂੰ ਠੱਲ ਪਾਉਣ ਲਈ ਇਹ ਕਾਰਨਾਮੇ ਸ਼ੁਰੂ ਕੀਤੇ ਆ, ਤੇ ਇਸ ਤਰ੍ਹਾਂ ਇੱਕ ਚੋਰਾਂ ਨੂੰ ਵੀ ਠੱਲ ਪਾਉਣ ਲਈ ਕੋਈ ਨਾ ਕੋਈ ਉਪਰਾਲਾ ਜ਼ਰੂਰ ਕੀਤਾ ਜਾਵੇ। ਮੈਂ Lakhwinder sandhu ਸੀਰਵਾਲੀ, ਧੰਨਵਾਦ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਆ ਵੀ ਵਿਖਾਉਂਦਾ ਬਾਈ।